ਯੁੱਧ ਕਾਤਲਾਂ ਵਿਰੁੱਧ ਆਮ ਆਦਮੀ ਪਾਰਟੀ ਨੇ ਚਲਾਇਆ ਸੀ ਯੁੱਧ ਨਸ਼ਿਆਂ ਵਿਰੁੱਧ, ਤੇ ਆਮ ਆਦਮੀ ਪਾਰਟੀ ਦੇ ਸਰਪੰਚ ਅਤੇ ਇਲਾਕੇ ਦੇ ਲੋਕਾਂ ਨੇ ਚਲਾ ਦਿੱਤਾ ਯੁੱਧ ਕਾਤਲਾਂ ਵਿਰੁੱਧ। ਕਾਤਲ ਕੌਣ ਹੈ ਜੀ?
ਫੌਜਾ ਸਿੰਘ ਸਰਾਰੀ ਤੇ ਉਹਨਾਂ ਦਾ ਪੀਏ ਲਾਡੀ ਜੀ।
ਹੁਣ ਦੁੱਖ ਹੁੰਦਾ ਆਪਣੇ ਮਤਲਬ ਐਮਐਲਏ ਖਿਲਾਫ ਧਰਨਾ ਲਾਉਣਾ ਪਵੇ?
ਬਹੁਤ ਜ਼ਿਆਦਾ ਦੁੱਖ ਜੀ। ਮੈਂ ਇਹ ਦੱਸਦਾ ਵੀ ਇਹਨੇ ਇੱਕ ਇਕੱਲੇ ਟਰੇਡੇ ਪਿੰਡ ਚੋਂ ਪੈਸੇ ਨਹੀਂ ਲਏ, ਇਹਨੇ ਗੁਰੂ ਸਾਹਿਬ ਬਲਾਕ ਦਾ ਕੋਈ ਪਿੰਡ ਨਹੀਂ ਛੱਡਿਆ ਜਿੱਥੋਂ ਦੂਰੋਂ ਦੂਰ ਥਾਂ ਤੋਂ ਪੈਸੇ ਲਏ ਨੇ। ਇਹ ਕਹਿੰਦੇ ਘਰ ਦੀ ਬੈਠੀ ਦਫ਼ਤਰ ਦੇ ਵਿੱਚ ਉਹਨੂੰ ਪੰਜ ਸੌ ਰੁਪਇਆ ਦੇ ਦੇ, ਉਹ ਫੜ ਲੈਂਦੀ ਹੈ। ਸਾਨੂੰ ਇਹਦੇ ਨਾਲ ਜ਼ਿਆਦੀਆਂ ਗਾਲਾਂ ਕੱਢਦੇ ਨੇ, ਇਹਦੇ ਨਾਲ ਤਾਂ ਗਨਮੈਨ ਹੁੰਦੇ ਨੇ, ਅਸੀਂ ਸਿੰਪਲ ਹੁੰਨੇ ਆ। ਸਾਨੂੰ ਜਿੱਥੋਂ ਮਰਜ਼ੀ ਐ ਬਾਂਹ ਤੋਂ ਫੜ ਲੈਂਦੇ, ਇੱਧਰ ਆਓ ਓਏ, ਤੁਸੀਂ ਵੱਡੇ ਇਮਾਨਦਾਰ ਬਣੇ ਫਿਰਦੇ ਹੋ। ਉਦੋਂ ਹੀ ਗਾਲਾਂ ਕੱਢਣ ਡਹਿ ਪੈਂਦੇ ਨੇ। ਕਣਕ ਚੋਰ ਆ, ਸਰਪੰਚੀਆਂ ਚੋਰ ਆ, ਪੈਲਿਆਂ ਦੀਆਂ ਬੋਲੀਆਂ ਚੋਰ ਆ। ਕਿਹੜੇ ਕਿਹੜੇ ਕੰਮ 'ਚ ਦੱਸੀਏ ਤੁਹਾਨੂੰ ਅਸੀਂ?
ਇਹ ਜਦੋਂ ਐਮਐਲਏ ਬਣੇ ਆ, ਤੁਸੀਂ ਜ਼ੋਰ ਲਾਇਆ ਸੀ ਉਦੋਂ ਬਣਾਉਣ ਦੇ ਲਈ?
ਮੈਂ ਜੀ ਚਾਲੀ ਪੰਤਾਲੀ ਲੱਖ ਰੁਪਈਆ ਲਾ ਚੁੱਕਿਆ ਇਹਦੇ ਪਿੱਛੇ।
ਇੰਨਾ ਪੈਸੇ ਲਾ
ਚਾਲੀ ਪੰਤਾਲੀ ਲੱਖ ਰੁਪਈਆ ਦੇ ਪਿੱਛੇ ਮੈਂ ਲਾ ਚੁੱਕਿਆ, ਦਸ ਗੱਡੀਆਂ ਮੈਂ ਲੈ ਕੇ ਚੱਲਦਾ ਸੀ।
ਐਮਐਲਏ ਬਣਿਆ ਤਾਂ ਮੰਤਰੀ ਦੋ ਤਿੰਨਾਂ ਮਹੀਨਿਆਂ ਬਾਅਦ ਬਣ ਗਿਆ। ਪੈਂਤੀ ਸੱਟੇ ਨੇ ਸਾਡੀ ਬਦਨਾਮੀ ਕਰਾਈ, ਇਹਨੇ ਕਣਕ ਚੋਰੀ ਕਰ ਲਈ। ਪਾਰਟੀ ਪਤਾ ਨਹੀਂ ਕਿਉਂ ਨਹੀਂ ਵੇਖ ਰਹੀ, ਉਦੋਂ ਹੀ ਇਹਨੂੰ ਕੱਢ ਦੇਣਾ ਚਾਹੀਦਾ ਸੀ ਜਦੋਂ ਇਹਨੇ ਗਰੀਬਾਂ ਦੀ ਕਣਕ ਖਾਧੀ ਸੀ। ਬਿਲਕੁਲ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਰਹਾਂਗੇ, ਨਹੀਂ ਤਾਂ ਅਸੀਂ ਸਾਰੇ ਅਸਤੀਫੇ ਦਿਆਂਗੇ। ਇਹਨੂੰ ਇੱਥੋਂ ਤੁਰੰਤ ਕੱਢ ਕੇ ਪਰਚਾ ਕਰਕੇ ਇਹਨੂੰ ਅੰਦਰ ਭੇਜੋ।
ਜੇ ਆਪਾਂ ਕਹਿੰਦਾ ਭਗਵੰਤ ਮਾਨ ਕੋਈ ਸੁੱਤਾ ਪਿਆ ਹੈ, ਗੂੜ੍ਹੀ ਨੀਂਦ ਨਹੀਂ, ਉਹਨੂੰ ਸਾਰਾ ਪਤਾ ਜੀ, ਉਹਨੂੰ ਕਮਿਸ਼ਨ ਹੈ ਭਗਵੰਤ ਮਾਨ ਤੱਕ ਜਾਂਦਾ ਜੀ। ਅੱਜ ਭਗਵੰਤ ਮਾਨ ਦੀ ਜਾਇਦਾਦ ਚੈੱਕ ਕਰ ਲਓ ਜੀ, ਭਗਵੰਤ ਮਾਨ ਮੈਨੇ ਕਰੋੜਾਂ ਰੁਪਈਆ ਉਹ ਜੋੜ ਚੁੱਕਾ ਹੈ।
ਕਿਤੇ ਵੀ ਰੈਲੀ, ਕਿਤੇ ਵੀ ਧਰਨਾ ਆਮ ਆਦਮੀ ਪਾਰਟੀ ਦਾ, ਹਰੇਕ ਥਾਂ ਤੇ ਉਹ ਬੰਦਾ ਗਿਆ, ਇੰਨੀ ਪਾਰਟੀ ਦੇ ਵਿੱਚ ਸੇਵਾ ਕਰਦਾ ਸੀ, ਪੱਲਿਓਂ ਤੇਲ ਬਾਲਣਾ, ਪੱਲਿਓਂ ਗੱਡੀ ਲਿਜਾਣੀ। ਪਰ ਇਸ ਘਟੀਆ ਐਮਐਲਏ ਨੇ ਕੋਈ ਗੁਣ ਨਹੀਂ ਪਾਇਆ, ਇਹਦੀ ਮਾੜੀ ਕਰਤੂਤ ਕਰਕੇ ਉਹਨੂੰ ਆਪਦੇ ਆਪ ਗੋਲੀ ਮਾਰਨੀ ਪਈ। ਹਰੇਕ ਪਿੰਡ ਦੇ ਵਿੱਚ ਇਹਨੇ ਤਿੰਨ ਤਿੰਨ ਸੌਵਾਂ ਖਾਧੀਆਂ ਇਸ ਐਮਐਲਏ ਨੇ। ਜੇ ਮੈਂ ਭ੍ਰਿਸ਼ਟਾਚਾਰੀ ਕਰ ਗਿਆ, ਜੋ ਮਰਜ਼ੀ ਮੇਰੇ ਤੇ ਇਲਜ਼ਾਮ ਲਾ ਦਿਓ ਜੀ। ਇਹ ਕਹਿੰਦਾ ਨਾ ਮੇਰੀਆਂ ਤਿੰਨ ਕੁੜੀਆਂ ਹੀ ਨੇ, ਮੇਰਾ ਮੁੰਡਾ ਤਾਂ ਹੈ ਨਹੀਂ, ਮੈਂ ਪੈਸੇ ਕਰਨੇ ਕੀ ਨੇ? ਮੈਨੂੰ ਇਹ ਨਹੀਂ ਪਤਾ ਇਹ ਲੋਕ ਪੈਸੇ ਇਕੱਠੇ ਕਿਉਂ ਕਰਦੇ ਨੇ, ਪਰ ਇਹਨੇ ਉਹਨਾਂ ਨਾਲੋਂ ਜ਼ਿਆਦਾ ਹਾਨੀ ਕੀਤੀ ਸਾਡੀ।
ਯੁੱਧ ਕਾਤਲਾਂ ਵਿਰੁੱਧ ਆਮ ਆਦਮੀ ਪਾਰਟੀ ਨੇ ਚਲਾਇਆ ਸੀ ਯੁੱਧ ਨਸ਼ਿਆਂ ਵਿਰੁੱਧ, ਤੇ ਆਮ ਆਦਮੀ ਪਾਰਟੀ ਦੇ ਸਰਪੰਚ ਅਤੇ ਇਲਾਕੇ ਦੇ ਲੋਕਾਂ ਨੇ ਚਲਾ ਦਿੱਤਾ ਯੁੱਧ ਕਾਤਲਾਂ ਵਿਰੁੱਧ। ਇਹ ਕਾਤਲ ਕਿਹਨੂੰ ਕਿਹਾ ਗਿਆ? ਕਾਤਲਾਂ ਦੇ ਵਿੱਚ ਦੋ ਫੋਟੋ ਤੁਸੀਂ ਦੇਖ ਰਹੇ ਹੋ, ਇੱਕ ਐਮਐਲਏ ਫੌਜਾ ਸਿੰਘ ਸਰਾਰੀ ਤੇ ਇੱਕ ਉਹਨਾਂ ਦੇ ਪੀਏ ਬਚਿੱਤਰ ਸਿੰਘ ਲਾਡੀ ਦੀ ਹੈ। ਇਹ ਦੋਨਾਂ ਦੇ ਮੂੰਹ ਦੇ ਉੱਤੇ ਖੂਨ ਨਾਲ ਲਿਬੜੇ ਹੋਏ ਪੰਜੇ ਲਗਾਏ ਗਏ ਆ ਕਿ ਇਹ ਯੁੱਧ ਕਾਤਲਾਂ ਵਿਰੁੱਧ ਹੈ। ਇਹ ਕਾਤਲ ਨੇ ਸਰਪੰਚ ਦੇ, ਇਹਨਾਂ ਲੋਕਾਂ ਦਾ ਇਹ ਕਹਿਣਾ ਹੈ। ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਤੋਂ ਹੀ ਇਹ ਜਿਹੜੇ ਲੀਡਰ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆਂ। ਕਾਤਲ ਕੌਣ ਹੈ ਜੀ?
ਫੌਜਾ ਸਿੰਘ ਸਰਾਰੀ ਤੇ ਉਹਨਾਂ ਦਾ ਪੀਏ ਲਾਡੀ ਜੀ। ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਲਕਾ ਗੁਰੂ ਸਾਹਿਬ ਦਾ ਜੀ, ਪਰ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਬਹੁਤ ਮਾੜੀ ਘਟਨੀ ਘਟ ਘਟੀ ਹੈ ਜੀ ਸਾਡੇ ਹਲਕੇ ਗੁਰੂ ਸਾਹਿਬ ਦੇ ਵਿੱਚ। ਜਿਹੜਾ ਜਸ਼ਨ ਬਾਵਾ ਸਾਡੇ ਪਿੰਡ ਟਰੇਡੇ ਦਾ ਸਰਪੰਚ ਬਣਿਆ ਸੀ, ਪਹਿਲੋਂ ਜਦੋਂ ਬਣਿਆ ਸੀ ਉਦੋਂ ਵੀ ਉਹਦੇ ਤੋਂ ਪੈਸੇ ਲੈ ਗਏ। ਬਾਅਦ ਦੇ ਵਿੱਚ ਫਿਰ ਜਿਵੇਂ ਜਿਵੇਂ ਸਮਾਂ ਆਉਂਦਾ ਗਿਆ, ਕਦੀ ਉਹਨੂੰ ਕਹਿਣ ਤੇਰੇ ਨਾਲ ਮੈਂਬਰ ਜੋੜਦੇ ਤਾਂ ਪੈਸੇ ਲੈਣੇ, ਜੇ ਪੰਚਾਇਤੀ ਪੈਲੀ ਦੀ ਬੋਲੀ ਹੋਣੀ ਤਾਂ ਉਹਨੂੰ ਕਹਿੰਦੇ ਸਾਨੂੰ ਪੈਸੇ ਦਿਓ। ਉਸ ਤੋਂ ਮਗਰੋਂ ਫਿਰ ਕਹਿੰਦੇ ਇੱਕ ਲੱਖ ਰੁਪਈਆ ਦਿਓ। ਬਾਕੀ ਉਹ ਐਡਾ ਕੁ ਭਲਾ ਮਾਨਸ ਨੌਜਵਾਨ ਮੁੰਡਾ ਸੀ ਸਾਡਾ, ਕਿਤੇ ਵੀ ਰੈਲੀ, ਕਿਤੇ ਵੀ ਧਰਨਾ ਆਮ ਆਦਮੀ ਪਾਰਟੀ ਦਾ, ਹਰੇਕ ਥਾਂ ਤੇ ਉਹ ਬੰਦਾ ਗਿਆ, ਇੰਨੀ ਪਾਰਟੀ ਦੇ ਵਿੱਚ ਸੇਵਾ ਕਰਦਾ ਸੀ। ਪੱਲਿਓਂ ਤੇਲ ਬਾਲਣਾ, ਪੱਲਿਓਂ ਗੱਡੀ ਲਿਜਾਣੀ, ਪਰ ਇਸ ਘਟੀਆ ਐਮਐਲਏ ਨੇ ਕੋਈ ਗੁਣ ਨਹੀਂ ਪਾਇਆ। ਇਹਦੀ ਮਾੜੀ ਕਰਤੂਤ ਕਰਕੇ ਉਹਨੂੰ ਆਪਦੇ ਆਪ ਗੋਲੀ ਮਾਰਨੀ ਪਈ। ਇਹ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਨੂੰ, ਆਮ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਵੀ ਇਹਦੇ ਤੇ ਤੁਰੰਤ ਪਰਚਾ ਦਰਜ ਹੋਵੇ, ਪੀਏ ਤੇ ਵੀ ਹੋਵੇ ਤੇ ਭਗਵੰਤ ਮਾਨ ਤੇ ਵੀ ਹੋਵੇ, ਇਹ ਮੰਗ ਕਰਦੇ ਅਸੀਂ।
ਫੌਜਾ ਸਿੰਘ ਸਰਾਰੀ ਤਾਂ ਕਹਿੰਦੇ ਮੈਂ ਕੁਝ ਵੀ ਨਹੀਂ ਕੀਤਾ, ਮੈਂ ਕਾਤਲਾਂ ਨੂੰ ਸਜ਼ਾ ਦਿਵਾਉਂਗਾ, ਉਹ ਤਾਂ ਖੁਦ ਕਹਿ ਰਹੇ ਆ।
ਹਾਂ, ਇੱਥੋਂ ਹੀ ਵੇਖੋ ਉਹ ਚੋਰ ਫੜਿਆ ਜਾਂਦਾ। ਜੇਕਰ ਉਹਨੇ ਪੈਸੇ ਨਹੀਂ ਲਏ, ਉਹਨੂੰ ਕੀ ਪਤਾ ਕਿਸੇ ਬੰਦੇ ਨੇ ਪੈਸੇ ਕਿਵੇਂ ਲਏ ਨੇ। ਉਹ ਮੂੰਹੋਂ ਮੰਨ ਰਿਹਾ ਬੰਦਾ ਵੀ ਮੈਂ ਕਾਤਲਾਂ ਨੂੰ ਸਜ਼ਾ ਦਵਾਵਾਂਗਾ। ਜਦੋਂ ਉਹਦੇ ਤੇ ਪ੍ਰੈਸ਼ਰ ਪੈ ਗਿਆ, ਉਹਦੇ ਤੇ ਐਪਲੀਕੇਸ਼ਨ ਹੋ ਗਈ, ਮਗਰੋਂ ਜਾ ਕੇ ਇੱਕ ਝੂਠੀ ਐਪਲੀਕੇਸ਼ਨ ਆਪਦੇ ਆਪ ਇਕੱਠੇ ਕਰਕੇ ਥੋੜੇ ਜਿਹੇ ਬੰਦੇ ਉਹਨਾਂ ਨੂੰ ਝੂਠੇ ਸਰਪੰਚ ਬਣਾ ਕੇ ਉਹਨਾਂ ਤੋਂ ਮੰਗ ਪੱਤਰ ਲੈਂਦਾ ਪਿਆ ਵੀ ਮੈਂ ਇਹਨਾਂ ਤੇ ਕਾਰਵਾਈ ਕਰਾਵਾਂਗਾ। ਤੇ ਤੂੰ ਪਹਿਲੋਂ ਅੱਠ ਦਿਨ ਕੀ ਕਰਦਾ ਪਿਆ? ਉਹਨਾਂ ਦੇ ਘਰੋਂ ਭੱਜ ਕੇ ਕਿਉਂ ਗਿਆ? ਉੱਥੇ ਸਰਕਾਰ ਦੇ ਵਿੱਚ ਆਇਆ, ਉੱਥੋਂ ਭੱਜ ਕੇ ਗਿਆ ਲੋਕੇ। ਇਹ ਨਾਲੇ ਆਪਦਾ ਉਹਨੂੰ ਪੁੱਤਰ ਸਮਝਦਾ ਪਿਆ ਤੇ ਇਹੋ ਜਿਹਾ ਬੰਦਾ।
ਕੀ ਮੰਨਦੇ ਹੋ ਜੀ ਬਾਈ ਜੀ, ਯੁੱਧ ਕਾਤਲਾਂ ਵਿਰੁੱਧ ਕਿਹਨਾਂ ਨੂੰ ਹੁਣ ਕਾਤਲ ਕਹਿ ਰਹੇ ਹੋ ਤੁਸੀਂ?
ਮੈਂ ਤਾਂ ਕਾਤਲ ਐਮਐਲਏ ਸਾਹਿਬ ਤੇ ਪੀਏ ਸਾਹਿਬ ਬਚਿੱਤਰ ਸਿੰਘ ਲਾਡੀ ਜੀ, ਉਹਨਾਂ ਨੂੰ ਕਹਿ ਕਹਿਣਾ ਚਾਹੁੰਦਾ। ਮੈਂ ਪਾਰਟੀ ਦਾ ਇੱਕ ਹਿੱਸਾ, ਮੈਂ ਵੀ ਆਦਮੀ ਆਦਮੀ ਪਾਰਟੀ ਦਾ ਸਟੇਟ ਜੁਆਇੰਟ ਸੈਕਟਰੀ ਪੰਜਾਬ ਦਾ, ਜਿਹੜਾ ਕਿ ਇੱਕ ਜਸ਼ਨ ਵੀ ਸਾਡੇ ਨਾਲ ਯੂਥ ਦਾ ਆਗੂ ਸੀ, ਸਾਡੀ ਪਾਰਟੀ ਦਾ ਵਰਕਰ ਸੀ।
ਠੀਕ ਹੈ।
ਮੈਂ ਤਾਂ ਉਸ ਦਿਨ ਵੀ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਆ, ਸਾਰੇ ਪਾਰਟੀ ਨੂੰ ਬੇਨਤੀ ਕੀਤੀ ਆ ਵੀ ਇਨਸਾਫ ਜਸ਼ਨ ਨੂੰ ਇਨਸਾਫ ਦਿਵਾਇਆ ਜਾਵੇ। ਉਹ ਬੱਚੇ ਨੇ ਵੀ ਕਿਸੇ ਨਾ ਕਿਸੇ ਲੈਵਲ ਤੇ ਜਾਣਾ ਸੀ, ਸਰਪੰਚੀ ਤੋਂ ਲੈ ਕੇ ਹੋ ਸਕਦਾ ਬੱਚਾ ਅੱਜ ਐਮਐਲਏ ਹੁੰਦਾ ਕੱਲ੍ਹ ਨੂੰ, ਹੋ ਸਕਦਾ ਕੁਝ ਵੀ ਹੁੰਦਾ। ਲੋਕਤੰਤਰ ਵਿੱਚ ਸਭ ਕੁਝ ਜਾਇਜ਼ ਆ। ਤੇ ਅਸੀਂ ਤਾਂ ਬੇਨਤੀ ਕਰਦੇ ਆ, ਇੱਕ ਨਾ ਜ਼ਿੰਮੇਵਾਰ ਐਮਐਲਏ ਹਲਕੇ ਵਾਸਤੇ ਜੋ ਹਲਕੇ ਦਾ ਤੇ ਆਪਦੇ ਵਰਕਰਾਂ ਦਾ ਪਹਿਲਾਂ ਹੀ ਬੇੜਾ ਗਰਕ ਕਰ ਚੁੱਕਿਆ ਹੈ।
ਕਿਹਨਾਂ ਮਤਲਬ ਇਹ ਜਦੋਂ ਐਮਐਲਏ ਬਣੇ ਆ, ਤੁਸੀਂ ਜ਼ੋਰ ਲਾਇਆ ਸੀ ਉਦੋਂ ਬਣਾਉਣ ਦੇ ਲਈ?
ਮੈਂ ਜੀ ਚਾਲੀ ਪੰਤਾਲੀ ਲੱਖ ਰੁਪਈਆ ਲਾ ਚੁੱਕਿਆ ਇਹਦੇ ਪਿੱਛੇ, ਚਾਲੀ ਪੰਤਾਲੀ ਲੱਖ ਰੁਪਈਆ ਦੇ ਪਿੱਛੇ ਮੈਂ ਲਾ ਚੁੱਕਿਆ।
ਇੰਨਾ ਪੈਸੇ ਲਾ ਚੁੱਕੇ।
ਦਸ ਗੱਡੀਆਂ ਮੈਂ ਲੈ ਕੇ ਚੱਲਦਾ ਸੀ। ਆਹ ਪਿੰਡਾਂ ਵਿੱਚ, ਮੇਰੇ ਜੱਟ ਸਿੱਖ ਪਿੰਡਾਂ ਵਿੱਚ ਕਦੇ ਵੀ ਬੂਥ ਲੱਗਣ ਦਾ ਕੋਈ ਆਸ ਨਹੀਂ ਸੀ। ਜਿਹੜੇ ਬੰਦਿਆਂ ਨੂੰ ਮੈਂ ਪਾਰਟੀ ਨੂੰ ਛੱਡ ਕੇ ਆਇਆ ਸੀ, ਮੇਰਾ ਉਹਨਾਂ ਨਾਲ ਸੱਤਰ ਸਾਲ ਦਾ ਰਿਸ਼ਤਾ ਸੀ। ਮੈਂ ਅਕਾਲੀ ਦਲ ਦੇ ਵਿੱਚ ਸੀ ਪਹਿਲਾਂ, ਮੈਂ ਜ਼ਿਲ੍ਹੇ ਅਹੁਦੇਦਾਰਾਂ 'ਚ ਕੰਮ ਕੀਤਾ ਉਹਦੇ ਵਿੱਚ ਵੀ ਲੰਮਾ ਟਾਈਮ। ਮੁੜ ਕੇ ਮੈਂ ਕਿਹਾ ਚਲੋ ਰਾਜਨੀਤੀ ਵਿੱਚ ਕੋਈ ਬੰਦਾ ਚੰਗਾ ਆਇਆ ਵੀ ਆਪਾਂ ਇਹਦੀ ਮਦਦ ਕਰੀਏ, ਵੀ ਸਾਫ ਸੁਥਰਾ ਲੋਕਾਂ ਦੀ ਆਵਾਜ਼ 'ਚ, ਤੇ ਇਹਨੂੰ ਜਿਤਾਉਣ 'ਚ ਇਲਾਕੇ ਨੂੰ, ਹਲਕੇ ਨੂੰ ਪੁੱਛ ਲਓ ਵੀ ਕੁਲਦੀਪ ਸਿੰਘ ਸਮਰਾ ਦਾ ਯੋਗਦਾਨ ਹੈਗਾ ਸੀ ਜਾਂ ਨਹੀਂ ਹੈਗਾ।
ਹੁਣ ਦੁੱਖ ਹੁੰਦਾ ਆਪਣੇ ਮਤਲਬ ਐਮਐਲਏ ਖਿਲਾਫ ਧਰਨਾ ਲਾਉਣਾ ਪਵੇ?
ਬਹੁਤ ਜ਼ਿਆਦਾ ਦੁੱਖ ਜੀ। ਮੈਂ ਇਹ ਦੱਸਦਾ ਵੀ ਇਹਨੇ ਇੱਕ ਇਕੱਲੇ ਟਰੇਡੇ ਪਿੰਡ ਚੋਂ ਪੈਸੇ ਨਹੀਂ ਲਏ, ਇਹਨੇ ਗੁਰੂ ਸਾਹਿਬ ਬਲਾਕ ਦਾ ਕੋਈ ਪਿੰਡ ਨਹੀਂ ਛੱਡਿਆ ਜਿੱਥੋਂ ਦੂਰੋਂ ਦੂਰ ਥਾਂ ਤੋਂ ਪੈਸੇ ਲਏ ਨੇ। ਉਧਰ ਹਰੇਸ ਬੰਦਿਆਂ ਤੋਂ ਵੀ ਪੈਸੇ ਲੈ ਗਿਆ ਤੇ ਕਈਆਂ ਨੂੰ ਕਹਿੰਦਾ ਮੈਂ ਤੁਹਾਡੇ ਕਾਗਜ਼ ਨਹੀਂ ਭਰੀਚਣ ਦਿੰਦਾ, ਕਈਆਂ ਨੂੰ ਕਹਿੰਦਾ ਮੈਂ ਤੁਹਾਡੇ ਕਾਗਜ਼ ਕੈਂਸਲ ਨਹੀਂ ਹੋਣ ਦਿੰਦਾ। ਤਿੰਨ ਦੋ ਦੋ ਤਿੰਨਾਂ ਤਿੰਨਾਂ ਥਾਵਾਂ ਤੋਂ ਹਰੇਕ ਪਿੰਡ ਚੋਂ ਪੈਸੇ ਇਕੱਠੇ ਕੀਤੇ ਬੰਦੇ ਨੇ। ਪਹਿਲੀ ਗੱਲ, ਐਮਐਲਏ ਬਣਿਆ ਤਾਂ ਮੰਤਰੀ ਦੋ ਤਿੰਨਾਂ ਮਹੀਨਿਆਂ ਬਾਅਦ ਬਣ ਗਿਆ। ਪੈਂਤੀ ਸੱਟੇ ਨੇ ਸਾਡੀ ਬਦਨਾਮੀ ਕਰਾਈ, ਇਹਨੇ ਕਣਕ ਚੋਰੀ ਕਰ ਲਈ। ਸਾਰੀ ਦੁਨੀਆ ਨੂੰ ਪਤਾ, ਜੱਗ ਜ਼ਾਹਰ ਹੁੰਦੀਆਂ ਵੀਡੀਓ ਵਾਇਰਲ ਹੋਈਆਂ। ਗਰੀਬ ਲੋਕਾਂ ਦੀ ਕਣਕ ਖਾਧੀ ਹੁੰਦੀ ਹੈ, ਲੈ ਕੇ ਬੈਠੀ। ਐਮਪੀ ਇਲੈਕਸ਼ਨ ਦੇ ਵਿੱਚ ਇਹ ਲੁਕਦਾ ਫਿਰਿਆ, ਫਿਰ ਇਹਨੇ ਆਪਦਾ ਭਰਾ ਘਬਾਏ ਨਾ ਜੋੜਿਆ। ਐਮਪੀ ਇਲੈਕਸ਼ਨ ਦੇ ਵਿੱਚ ਸਾਡਾ ਐਮਪੀ ਹਰਿਆ ਗੁਰੂ ਸਾਹਿਬ, ਸਾਡੀ ਵੋਟ ਘਟੀ ਤੀਹ ਹਜ਼ਾਰ। ਇਹੋ ਜਿਹਾ ਬੰਦਾ ਹੈ। ਪਾਰਟੀ ਪਤਾ ਨਹੀਂ ਕਿਉਂ ਨਹੀਂ ਵੇਖ ਰਹੀ, ਉਦੋਂ ਹੀ ਇਹਨੂੰ ਕੱਢ ਦੇਣਾ ਚਾਹੀਦਾ ਸੀ ਜਦੋਂ ਇਹਨੇ ਗਰੀਬਾਂ ਦੀ ਕਣਕ ਖਾਧੀ ਸੀ, ਪਰ ਫਿਰ ਵੀ ਨਹੀਂ ਸੋਚ ਰਹੀ, ਪਾਰਟੀ ਇਹਨੂੰ ਨਾਲ ਲਈ ਫਿਰਦੀ ਹੈ। ਇੱਕ ਇਹ ਸਾਡੀ ਸਾਰੀ ਪਾਰਟੀ ਦਾ ਨੁਕਸਾਨ ਕਰਿਆ ਇਕੱਲਾ ਐਮਐਲਏ, ਭ੍ਰਿਸ਼ਟਾਚਾਰ ਆਦਮੀ ਬਿਲਕੁਲ ਫੁੱਲ। ਕੋਈ ਪਿੰਡ ਨਹੀਂ ਕਹਿ ਸਕਦਾ ਮੈਂ ਇਹਨੂੰ ਪੈਸੇ ਨਹੀਂ ਦਿੱਤੇ। ਕਿਸੇ ਸਾਰੇ ਪਿੰਡਾਂ 'ਚ ਪੈਸੇ ਨੇ ਖਾਧੇ ਰੱਜ ਕੇ, ਫੁੱਲ ਭ੍ਰਿਸ਼ਟਾਚਾਰੀ ਕੀਤੀ ਤੇ ਕਿਸੇ ਕੰਮ 'ਚੋਂ ਪੈਸੇ ਨਹੀਂ ਛੱਡਦਾ।
ਸਾਰਿਆਂ ਤੇ ਖਾ ਗਿਆ।
ਇਹ ਕਹਿੰਦੇ ਘਰ ਦੀ ਬੈਠੀ ਦਫ਼ਤਰ ਦੇ ਵਿੱਚ, ਉਹਨੂੰ ਪੰਜ ਸੌ ਰੁਪਇਆ ਦੇ ਦੇ, ਉਹ ਫੜ ਲੈਂਦੀ ਹੈ।
ਅੱਛਾ,
ਹਾਂ ਬਿਲਕੁਲ। ਇਹਨੇ ਵੇਖੋ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕੀਤਾ ਆਮ ਆਦਮੀ ਪਾਰਟੀ ਗੁਰੂ ਸਾਹਿਬ ਦੇ ਵਿੱਚ। ਆਪਦਾ ਹੀ ਪਰਿਵਾਰ ਲਾਇਆ, ਆਪਦਾ ਹੀ ਪੀਏ ਲਾਇਆ, ਆਪਦੇ ਘਰ ਦੀ ਦਫ਼ਤਰ 'ਚ ਭਾਈ ਆ। ਅੱਗੇ ਵੀ ਸਰਕਾਰਾਂ ਬਣਦੀਆਂ ਰਹੀਆਂ, ਅੱਗੇ ਵੀ ਐਮਐਲਏ ਬਣਦੇ ਰਹੇ, ਘੱਟ ਤੋਂ ਘੱਟ ਪੰਜਾਹ ਪੰਜਾਹ ਬੰਦੇ ਹਲਕੇ ਦੇ ਵਿੱਚ ਕੰਮ ਕਰਦੇ ਸੀ। ਸਿਰਫ ਇਕੱਲਾ ਐਮਐਲਏ ਬਣਾਇਆ ਅਸੀਂ ਆਪਦੇ ਵੱਲੋਂ ਇਮਾਨਦਾਰੀ ਦੇ ਹਿਸਾਬ ਨਾਲ ਵੀ ਵਧੀਆ ਨਵਾਂ ਬੰਦਾ ਆਇਆ, ਪਰ ਇਹਨੇ ਸਾਡੇ ਹਲਕੇ ਦਾ ਬੇੜਾ ਗਰਕ ਕਰਤਾ ਤੇ ਸਾਡੀ ਵੀ ਬਦਨਾਮੀ ਬਹੁਤ ਜ਼ਿਆਦਾ ਕੀਤੀ।
ਮਤਲਬ ਦੁੱਖ ਹੁੰਦਾ ਜਦੋਂ ਲੋਕ ਕਹਿੰਦੇ ਆ ਵੀ ਯਾਰ ਤੁਹਾਡਾ ਐਮਐਲਏ ਆਏ ਆ, ਹੈਂ।
ਸਾਨੂੰ ਇਹਦੇ ਨਾਲ ਜ਼ਿਆਦੀਆਂ ਗਾਲਾਂ ਕੱਢਦੇ ਨੇ, ਇਹਦੇ ਨਾਲ ਤਾਂ ਗਨਮੈਨ ਹੁੰਦੇ ਨੇ, ਅਸੀਂ ਸਿੰਪਲ ਹੁੰਦੇ ਆ। ਸਾਨੂੰ ਜਿੱਥੋਂ ਮਰਜ਼ੀ ਐ ਬਾਂਹ ਤੋਂ ਫੜ ਲੈਂਦੇ, ਇੱਧਰ ਆਓ ਓਏ, ਤੁਸੀਂ ਵੱਡੇ ਇਮਾਨਦਾਰ ਬਣੇ ਫਿਰਦੇ ਹੋ। ਉਦੋਂ ਹੀ ਗਾਲਾਂ ਕੱਢਣ ਡਹਿ ਪੈਂਦੇ ਨੇ। ਕਣਕ ਚੋਰ, ਸਰਪੰਚੀਆਂ ਚੋਰ, ਪੈਲਿਆਂ ਦੀਆਂ ਬੋਲੀਆਂ ਚੋਰ। ਕਿਹੜੇ ਕਿਹੜੇ ਕੰਮ 'ਚ ਦੱਸੀਏ ਤੁਹਾਨੂੰ ਅਸੀਂ? ਅਸੀਂ ਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਜੇ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਆ, ਇਹਨੂੰ ਤੁਰੰਤ ਕੱਢ ਕੇ ਪਾਰਟੀ 'ਚੋਂ ਬਾਹਰ, ਪਰਚਾ ਤਿੰਨ ਸੌ ਦੋ ਦਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਬੰਦ ਕਰੋ। ਇਹਨੂੰ ਪਤਾ ਲੱਗ ਜੇ ਵੀ ਐਮਐਲਏ ਬਣ ਕੇ ਭ੍ਰਿਸ਼ਟਾਚਾਰੀ ਐਂ ਕਰੀਦੀ। ਫਿਰ ਜਦੋਂ ਅਸੀਂ ਐਮਐਲਏ ਬਣੇ ਹਾਂ, ਇਹੋ ਜਿਹਾ ਕੋਈ ਪਿੰਡ ਨਹੀਂ ਜਿੱਥੇ ਅਸੀਂ ਸਹੁੰਆਂ ਨਹੀਂ ਖਾਧੀਆਂ ਵੀ ਅਸੀਂ ਭ੍ਰਿਸ਼ਟਾਚਾਰੀ ਨਹੀਂ ਕਰਾਂਗੇ। ਹਰੇਕ ਪਿੰਡ ਦੇ ਵਿੱਚ ਇਹਨੇ ਤਿੰਨ ਤਿੰਨ ਸਹੁੰਆਂ ਖਾਧੀਆਂ ਇਸ ਐਮਐਲਏ ਨੇ। ਜੇ ਮੈਂ ਭ੍ਰਿਸ਼ਟਾਚਾਰੀ ਕਰ ਗਿਆ, ਜੋ ਮਰਜ਼ੀ ਮੇਰੇ ਤੇ ਇਲਜ਼ਾਮ ਲਾ ਦਿਓ ਜੇ। ਇਹ ਕਹਿੰਦਾ ਨਾ ਮੇਰੀਆਂ ਤਿੰਨ ਕੁੜੀਆਂ ਹੀ ਨੇ, ਮੇਰਾ ਮੁੰਡਾ ਤਾਂ ਹੈ ਨਹੀਂ, ਮੈਂ ਪੈਸੇ ਕਰਨੇ ਕੀ ਨੇ? ਮੈਨੂੰ ਇਹ ਨਹੀਂ ਪਤਾ ਇਹ ਲੋਕ ਪੈਸੇ ਇਕੱਠੇ ਕਿਉਂ ਕਰਦੇ ਨੇ, ਪਰ ਇਹਨੇ ਉਹਨਾਂ ਨਾਲੋਂ ਜ਼ਿਆਦਾ ਹਾਨੀ ਕੀਤੀ ਸਾਡੀ। ਕੋਈ ਪਿੰਡ ਛੱਡਿਆ ਨਹੀਂ ਜਿੱਥੋਂ ਪੈਸਾ ਇਕੱਠਾ ਨਹੀਂ ਕੀਤਾ। ਇਹ ਮੈਂ ਬੇਨਤੀ ਕਰਦਾ ਭਗਵੰਤ ਮਾਨ ਨੂੰ, ਬਿਲਕੁਲ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਰਹਾਂਗੇ, ਨਹੀਂ ਤਾਂ ਅਸੀਂ ਸਾਰੇ ਅਸਤੀਫੇ ਦਿਆਂਗੇ। ਇਹਨੂੰ ਇੱਥੋਂ ਤੁਰੰਤ ਕੱਢ ਕੇ ਪਰਚਾ ਕਰਕੇ ਇਹਨੂੰ ਅੰਦਰ ਭੇਜੋ।
ਮਤਲਬ ਤੁਹਾਨੂੰ ਇਹ ਪੂਰਾ ਮਤਲਬ ਭਗਵੰਤ ਮਾਨ ਤਾਂ ਕਹਿੰਦੇ ਆ ਕਿ ਅਸੀਂ ਬਖਸ਼ਦੇ ਹੀ ਨਹੀਂ ਕਿਸੇ ਨੂੰ, ਫਿਰ ਇਹਨੂੰ ਕਿਉਂ ਬਖਸ਼ ਰਹੇ ਆ?
ਸਾਨੂੰ ਨਹੀਂ ਪਤਾ ਕਿਉਂ ਬਖਸ਼ ਰਹੇ ਨੇ ਇਹਨੂੰ। ਇਹਦੀ ਕੋਈ ਐਡੀ ਵੱਡੀ ਪਾਰਟੀ ਨੂੰ ਦੇਣ ਵੀ ਹੈ ਨਹੀਂ ਕੋਈ ਇਹਦੀ ਰੈਲੀ, ਕੋਈ ਇਕੱਠ ਵਿਖਾ ਦੇਣ।
ਭਗਵੰਤ ਮਾਨ ਸਾਡੇ ਹਲਕੇ 'ਚ ਨਹੀਂ ਆਉਂਦਾ। ਵੈਸੇ ਭਗਵੰਤ ਮਾਨ ਇਹਨੂੰ ਲੱਗਦਾ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਦਿਆਂ, ਸਾਡੇ ਹਲਕੇ ਜਿਉਂ ਐਮਐਲਏ ਬਣਿਆ ਉਦੋਂ ਮਗਰੋਂ ਇੱਕ ਵੀ ਭਗਵੰਤ ਮਾਨ ਨਹੀਂ ਆਇਆ। ਕਿਉਂ ਨਹੀਂ ਆਏ? ਉਹਨੇ ਪੈਂਤੀ ਸੱਟੇ ਭ੍ਰਿਸ਼ਟਾਚਾਰੀ ਕਰ ਲਈ, ਪਰ ਪਾਰਟੀ ਹਾਈਕਮਾਂਡ ਉੱਤੋਂ ਪਤਾ ਨਹੀਂ ਕਿਉਂ ਨਹੀਂ ਵੇਖ ਰਹੀ ਵੀ ਇਹਨੂੰ ਬੰਦੇ ਨੂੰ ਬਾਹਰ ਕੱਢੀਏ ਪਾਰਟੀ 'ਚੋਂ। ਇਹਦੇ ਕਰਕੇ ਸਾਡਾ ਇੱਕ ਗੁਰੂ ਹਲਕਾ ਨਹੀਂ, ਸਾਡੀ ਬਾਰਡਰ ਬੈਲਟ ਸਾਰੀ ਫਾਜ਼ਿਲਕਾ ਤੋਂ ਲੈ ਕੇ ਗੁਰਦਾਸਪੁਰ ਤੱਕ ਸਾਰੀ ਉੱਡੇਗੀ ਸਿਰਫ ਇਸ ਬੰਦੇ ਕਰਕੇ। ਇਹ ਵੱਡਾ ਭ੍ਰਿਸ਼ਟਾਚਾਰੀ ਹੈ, ਇੱਕ ਪੁਲਿਸ ਵਾਲਾ ਬਣ ਕੇ ਇਹਨੂੰ ਅੱਗੇ ਪਤਾ ਸੀ ਕਿਵੇਂ ਪੈਸੇ ਖਾਈਦੇ ਨੇ, ਇਹਨੇ ਲੋਕਾਂ ਨੂੰ ਦਹਿਸ਼ਤ ਪਾਈ ਹੋਈ ਇੱਥੇ ਗੰਦ ਦੀ। ਇੰਨਾ ਵੱਡਾ ਭ੍ਰਿਸ਼ਟਾਚਾਰੀ ਬੰਦਾ ਹੈ।
ਵਾਕਈ ਇਹ ਗੱਲ ਹੈਗੀ ਹੈ ਜੀ।
ਬਹੁਤ ਇਸ ਤਰ੍ਹਾਂ ਨਾ ਜੀ, ਮੈਨੂੰ ਤਾਂ ਸਮਝ ਨਹੀਂ ਆ ਰਹੀ ਜੀ। ਇਹਨਾਂ ਨੇ ਸ਼ੁਰੂਆਤ ਕੀਤੀ ਸੀ ਯੁੱਧ ਨਸ਼ਿਆਂ ਵਿਰੁੱਧ, ਉਸ ਤੋਂ ਬਾਅਦ ਯੁੱਧ ਸ਼ੁਰੂ ਕਰਤਾ ਸਾਡੀ ਪ੍ਰੀਤੀ ਮਲਹੋਤਰਾ ਭੈਣ ਨੇ, ਠੀਕ ਹੈ ਜੀ, ਯੁੱਧ ਦਿੱਲੀ ਵਾਲਿਆਂ ਵਿਰੁੱਧ, ਹੁਣ ਹੈਗਾ ਯੁੱਧ ਕਾਤਲਾਂ ਵਿਰੁੱਧ। ਐਮਐਲਏ ਇੱਕ ਨਹੀਂ ਹੈਗਾ ਜੀ। ਤੁਸੀਂ ਅੱਜ ਦੀ ਡਿਬੇਟ ਦੇ ਵਿੱਚ ਤੁਸੀਂ ਦੇਖ ਲਓ, ਪਿਛਲਾ ਰਿਕਾਰਡ ਚੈੱਕ ਕਰੋ ਐਮਐਲਏਆਂ ਦਾ, ਅੱਜ ਦਾ ਰਿਕਾਰਡ ਚੈੱਕ ਕਰ ਲਓ ਜੀ, ਸਾਰਿਆਂ ਐਮਐਲਏ ਨੇ ਸੌ ਸੌ ਕਿੱਲਾ, ਡੇਢ ਸੌ ਕਿੱਲਾ ਜ਼ਮੀਨ ਬਣਾ ਲਈ ਹੈ ਜੀ। ਠੀਕ ਹੈ ਜੀ। ਐਮ ਮੰਤਰੀਆਂ ਨੂੰ ਸਾਰਿਆਂ ਨੂੰ ਪਤਾ ਜੀ। ਜੇ ਆਪਾਂ ਕਹਿੰਦੇ ਭਗਵੰਤ ਮਾਨ ਕੋਈ ਸੁੱਤਾ ਪਿਆ ਹੈ, ਗੂੜ੍ਹੀ ਨੀਂਦ ਨਹੀਂ, ਉਹਨੂੰ ਸਾਰਾ ਪਤਾ ਜੀ, ਉਹਨੂੰ ਕਮਿਸ਼ਨ ਹੈ ਭਗਵੰਤ ਮਾਨ ਤੱਕ ਜਾਂਦਾ ਜੀ। ਅੱਜ ਭਗਵੰਤ ਮਾਨ ਦੀ ਜਾਇਦਾਦ ਚੈੱਕ ਕਰ ਲਓ ਜੀ, ਭਗਵੰਤ ਮਾਨ ਮੈਨੇ ਕਰੋੜਾਂ ਰੁਪਈਆ ਉਹ ਜੋੜ ਚੁੱਕਾ ਹੈ, ਠੀਕ ਹੈ ਨਾ ਜੀ। ਹੁਣ ਉਹ ਤਾਂ ਜੋ ਮਰਜ਼ੀ ਨਾਟਕ ਕਰੀ ਜਾਵੇ ਜੀ। ਮੈਂ ਤਾਂ ਜੀ ਕਮੇਟੀ ਛੱਡ ਦਿੱਤੀ ਹੈ ਜੀ, ਮੈਂ ਅੱਗੇ ਪੈਸੇ ਲੈਂਦਾ ਸੀ, ਹੁਣ ਦਿੰਦਾ। ਕੱਲ੍ਹ ਪਰਸੋਂ ਲੁਧਿਆਣਿਆਂ ਦਾ ਪਿਆ ਸੀ ਤੇ ਹੈਰਾਨਗੀ ਦੀ ਗੱਲ ਹੈ, ਲੋਕੀ ਉਹੋ ਜਿਹੇ ਐਮਐਲਏ ਬਣਾ ਦਿੰਦੇ ਆ ਜੀ। ਹੁਣ ਲੁਧਿਆਣੇ ਦਾ ਜਿਹੜਾ ਇਹਨਾਂ ਦਾ ਐਮਐਲਏ ਅਰੋੜਾ ਹੈ, ਉਹਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਹੀ ਨਹੀਂ ਪਤਾ ਹੈਗਾ ਜੀ। ਠੀਕ ਆ ਜੀ। ਉਹੋ ਜਿਹੇ ਐਮਐਲਏ ਸਾਨੂੰ ਉਮੀਦ ਕੀ ਹੋਏਗੀ?
ਇਹ ਸ਼ਹੀਦਾਂ ਦੀ ਪਾਰਟੀ ਹੈ।
ਇਹ ਸ਼ਹੀਦਾਂ ਮੈਂ ਨਾ ਜੀ ਸਹੁੰ ਚੱਕੀ ਸੀ ਆਪ ਉੱਥੇ ਜਾ ਕੇ ਖਟਕੜ ਕਲਾਂ ਜਾ ਕੇ ਸਹੁੰ, ਹੁਣ ਸ਼ਰਮ ਆਉਂਦੀ ਸਾਨੂੰ ਉੱਥੇ ਜਾਣ ਲੱਗੇ ਕਿ ਇਸ ਮੁੱਖ ਦੇ ਨਾਲ ਜਾ ਕੇ ਸਹੁੰ ਚੱਕਾਂਗੇ ਅਸੀਂ ਜੀ। ਕਿਉਂਕਿ ਇਸ ਤਰ੍ਹਾਂ ਦੀ ਭ੍ਰਿਸ਼ਟਾ ਇਕੱਲੇ ਗੁਰੂ ਸਾਹਿਬ ਵਿੱਚ ਨਹੀਂ, ਪੰਜਾਬ ਦੇ ਸਾਰੇ ਐਮਐਲਏ ਪੈਸੇ ਕਮਾਉਣ ਤੇ ਹੋ ਗਏ ਟੋਟਲੀ। ਕੋਈ ਰੇਤਾ ਦਾ ਖਾ ਰਿਹਾ ਜੀ, ਜੇ ਕਹਿੰਦਾ ਚਿੱਟਾ ਚਿੱਟਾ ਸ਼ਰੇਆਮ ਵੇਖ ਲੈ, ਗੁਰੂ ਜਾਣੀ ਕਿ ਸ਼ਰੇਆਮ ਵਿਕ ਰਿਹਾ, ਕਿਉਂਕਿ ਤੁਸੀਂ ਆਪ ਬਹੁਤ ਜ਼ਿਆਦੀਆਂ ਵੀਡੀਓ ਵਾਇਰਲ ਕਰਦੇ ਹੋ। ਚਿੱਟਾ ਸ਼ਰੇਆਮ ਵਿਕ ਰਿਹਾ, ਇਹ ਇੱਕ ਸਰਕਾਰ ਦਾ ਬਸ ਇੱਕ ਢਕਵੰਚ ਹੈ ਜੀ। ਅਸੀਂ ਚਿੱਟਾ ਪੰਜਾਬ ਮੁਕਤ ਕਰ ਦਿੱਤਾ ਹੈ, ਕਿਉਂਕਿ ਜੇ ਵੇਖਿਆ ਜਾਏ ਪੰਚਾਇਤਾਂ ਦਾ ਕਰੋੜਾਂ ਅਰਬਾਂ ਰੁਪਈਆ ਇਹਨਾਂ ਨੇ ਸਹੁੰ ਚੁੱਕ ਸਮਾਗਮਾਂ ਵਿੱਚ ਖਰਾਬ ਕਰਤਾ ਹੈ। ਜੇ ਇਹੀ ਸਹੁੰ ਜਿਹੜੀ ਹੈ ਗੁਰਦੁਆਰਾ ਸਾਹਿਬ ਚੱਕ ਲੈਂਦੇ ਜਾ ਕੇ, ਠੀਕ ਹੈ ਨਾ, ਘੱਟੋ ਘੱਟ ਹਰੇਕ ਪੰਚਾਇਤ ਦਾ ਵੀਹ ਵੀਹ ਹਜ਼ਾਰ ਰੁਪਈਆ ਖਰਚਾ ਆ ਗਿਆ ਜੀ।
ਸਹੁੰ ਸਹੁੰ ਚੱਕ ਕੇ ਸਹੀ ਕੰਮ ਕੀਤੇ ਆ ਫਿਰ ਇਹਨਾਂ ਨੇ।
ਮੈਂ ਨਹੀਂ ਸਹੁੰ ਚੱਕ ਕੇ, ਸਹੁੰ ਦਾ ਸੱਚੀ ਵੀ ਮਾੜੀ ਹੈ, ਝੂਠੀ ਮਾੜੀ। ਕੈਪਟਨ ਨੇ ਚੱਕਿਆ ਉਹਦਾ ਕੱਖ ਨਹੀਂ ਰਿਹਾ। ਬਾਦਲ ਕਹਿੰਦੇ ਸਹੁੰ ਚੱਕੀ ਹੈ ਜੀ,
ਸਾਹਿਬ ਨੇ ਕਿਹਾ ਸੀ ਸਹੁੰ ਖਾਣੀ ਨਹੀਂ।
ਸਹੁੰ ਖਾਣੀ ਨਹੀਂ ਜੀ। ਇਹੋ ਜਿਹੇ ਮੂਰਖ ਲੋਕ ਆ ਜਿਹੜੇ ਨਾਲ ਮਗਰ ਲੱਗ ਕੇ ਸਹੁੰ ਚੱਕੀ ਜਾਂਦੇ ਹੱਥ ਲੰਮੇ ਕਰਕੇ ਜੀ। ਮੈਂ ਤਾਂ ਕਿਹਾ ਸੀ ਗੁਰਦੁਆਰਾ ਸਾਹਿਬ ਆ ਕੇ ਸਹੁੰ ਚੱਕ ਲਓ, ਪਰ ਸਹੁੰ ਤਾਂ ਖਾਣੀ ਮਾੜੀ ਹੈ ਜੀ, ਭਾਵੇਂ ਸੱਚੀ ਹੈ ਭਾਵੇਂ ਝੂਠੀ ਹੈ। ਸੋ ਇਸ ਕਰਕੇ ਬੇਨਤੀ ਹੈ ਜੀ, ਇਹਨੂੰ ਨਕਾਰੋ। ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ ਉਹਨਾਂ ਚਿਰ ਇਨਸਾਫ ਨਹੀਂ ਮਿਲੇਗਾ ਜੀ। ਹਾਂਜੀ।
ਹੈਗੇ ਆ ਜੀ ਆਹੀ ਗੱਲ ਜਿਹੜੀ ਕਹਿ ਰਹੇ ਸਾਰੇ।
ਸੱਚ ਹੈ ਜੀ, ਸਭ ਕੁਝ ਸੱਚ ਹੈ। ਸਾਡੇ ਏਰੀਏ ਦੀ ਗੰਦੀ ਰਾਜਨੀਤੀ ਨੇ ਸਾਡਾ ਭਰਾ ਖਾ ਲਿਆ ਜੀ। ਅਸੀਂ ਬਹੁਤ ਜ਼ਿਆਦਾ ਇਕੱਠੇ ਰਹਿੰਦੇ ਹੁੰਦੇ ਸੀ। ਸਾ- ਇੱਥੇ ਮਤਲਬ ਆਪਦੇ ਪਿੰਡ ਘੱਟ ਰਹਿੰਦਾ ਸੀਗਾ ਉਹ, ਤੇ ਮੇਰੇ ਕੋਲੇ ਗੁਰੂ ਹਰਸਹਾਏ ਜ਼ਿਆਦਾ ਰਹਿੰਦਾ ਸੀਗਾ ਜੀ। ਐਡੀ ਗੰਦੀ ਸਿਆਸਤ ਆ, ਉਹਨੇ ਸਾਡਾ ਹੀਰੇ ਵਰਗਾ ਭਰਾ ਖਾ ਲਿਆ ਜੀ ਇੱਥੇ।
ਕਦੋਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ ਉਹਨੂੰ?
ਇਹਨੂੰ ਜੋ ਸਟਾਰਟਿੰਗ ਤੋਂ ਹੀ ਹੈ ਜੀ, ਜਦੋਂ ਦਾ ਸਰਪੰਚ ਬਣਿਆ ਸੀਗਾ, ਇਹਨੂੰ ਕੋਈ ਪਿੰਡ ਦਾ ਕੰਮ ਨਹੀਂ ਕਰਨ ਦਿੱਤਾ।
ਚੁੱਲ੍ਹਾ ਟੈਕਸ ਤੋਂ ਲੈ ਕੇ ਐਂਡ ਤੱਕ ਕੀਤਾ ਜਾਂਦਾ ਸੀਗਾ ਇਹਨੂੰ। ਇਹਨੂੰ ਤਾਂ ਜਦੋਂ ਸਰਪੰਚੀ ਵੇਲੇ ਗੱਲਾਂ ਕਰਦਾ ਸੀ, ਅਸੀਂ ਇਹਨੂੰ ਬੜਾ ਉਦੋਂ ਕਹਿੰਦੇ ਆ, ਵੀਰੇ ਆਪਾਂ ਸਰਪੰਚੀ ਨਹੀਂ ਲੈਣੀ, ਆਪਾਂ ਕੀ ਕਰਨਾ ਸਰਪੰਚੀ ਤੋਂ ਲੈ ਕੇ, ਉਹ ਸਰਕਾਰ ਗੰਦੀ ਆ, ਹਨਾ। ਉਹੀ ਗੱਲ ਹੀ ਹੋ ਗਈ। ਚਲੋ ਪਹਿਲਾਂ ਚੁੱਲ੍ਹਾ ਟੈਕਸ ਤੋਂ ਲੈ ਕੇ ਸਟਾਰਟ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜਿੰਨਾ ਚਿਰ ਉਹ ਮਰਿਆ ਨਹੀਂ, ਉਹਨਾਂ ਚਿਰ ਉਹਨੂੰ ਤੰਗ ਹੀ ਕਰੀ ਗਏ।
ਮਜਬੂਰ ਹੀ ਇੰਨਾ ਕੁ ਜ਼ਿਆਦਾ ਹੋ ਚੁੱਕਿਆ ਸੀਗਾ ਵੀ ਜੇ ਆਪਦੇ ਆਪ ਨੂੰ ਉਹਨੂੰ ਖਤਮ ਕਰਨਾ ਠੀਕ ਸਮਝਿਆ ਉਹਨੇ ਬਸ।
ਬਣਾ ਕੇ ਆਪਾਂ ਟਾਰਚਰ ਕਰਨੇ ਆ ਵੀ ਗੱਲ ਮਾੜੀ ਹੈ ਨਾ।
ਕਾਤਲ ਕਾਤਲ ਕਿਉਂ ਲਿਖਣਾ ਪਿਆ?
ਕਾਤਲ ਸਾਰੇ ਪੰਜਾਬ ਨੂੰ ਪਤਾ, ਜੇ ਅਜੇ ਵੀ ਨਹੀਂ ਲੋਕਾਂ ਨੂੰ, ਇਹ ਪ੍ਰਸ਼ਾਸਨ ਨੂੰ ਦਿਸਦਾ ਪਿਆ ਤੇ ਫਿਰ ਉਹਦਾ ਨਾਲ ਗਲਤ ਗੱਲ ਹੈ ਨਾ। ਜੇ ਕੋਈ ਸਿਆਸੀ ਕਿਸੇ ਦਾ ਮੁ- ਮੁੰਡਾ ਕੋਈ ਭੇਟ ਚੜ ਜੇ, ਉਹ ਇਹਨਾਂ ਨੂੰ ਪਤਾ ਲੱਗ ਜਾਂਦਾ, ਉਹ ਇਹਨਾਂ ਨੇ।
ਵਜ- ਵਜ- ਵਜ੍ਹਾ ਅ, ਕਤਲ ਹੀ ਹੈ ਇਹ, ਹੋਰ ਕੀ ਹੈ ਜੀ। ਵਜ੍ਹਾ ਤਾਂ ਉਹੀ ਬਣੇ ਨੇ, ਜੇ ਬਣੇ ਨੇ ਤਾਂ ਉਹਨੂੰ ਮਰਨਾ ਤਾਂ ਤਾਂ ਹੀ ਪਿਆ ਜੀ। ਹਾਂ, ਨਹੀਂ ਤਾਂ ਫਿਰ ਇਹ ਨਸ਼ਿਆਂ ਵਾਲੇ ਅਟੈਕ ਇੱਧਰ ਲੱਗ ਗਿਆ ਜੀ ਹੁਣ।
ਹੈਂ, ਕਿਵੇਂ?
ਮੈਨੂੰ ਫੋਨ ਕੀਤਾ ਜੀ ਛੇ ਵਜੇ ਸਤਾਈ ਮਿੰਟ ਤੇ, ਕਹਿੰਦਾ ਬਹੁਤ ਪਰੇਸ਼ਾਨ ਆ ਮੈਂ।
ਠੀਕ ਹੈ। ਤੁਸੀਂ ਦੋਸਤ ਹੋ ਉਹਦੇ?
ਹਾਂਜੀ, ਦੋਸਤ ਆ ਮੈਂ ਤਾਂ।
ਹਾਂ,
ਹਾਂਜੀ
ਅਸੀਂ ਸਾਰੇ ਦੋਸਤ ਹੀ ਹਾਂ ਜੀ।
ਠੀਕ ਹੈ।
ਹਾਂਜੀ
ਤੁਹਾਡੇ ਕੋਲ ਕਹਿੰਦਾ ਰਿਹਾ?
ਹਾਂਜੀ, ਮੈਨੂੰ ਕਿਹਾ ਜੀ, ਕਹਿੰਦਾ ਮੱਥੇ ਨੀ ਲੱਗਣਾ, ਕਹਿੰਦਾ ਛੇ- ਮੈਨੂੰ ਫੋਨ ਕਰੀ ਜਾਂਦਾ, ਕਹਿੰਦਾ ਤੇਰੇ ਘਰੇ ਰੁਕਣਾ।
ਹੂੰ ਹਾਂ
ਮੈਨੂੰ ਕਿਹਾ ਮੈਂ ਕਿਹਾ ਆ ਜਾ, ਕੋਈ ਨਾ, ਰੁਕ ਜਾ, ਕੋਈ ਕੋਈ ਚੱਕਰ ਨਹੀਂ।
ਹਾਂ, ਬਿਲਕੁਲ।
ਹਾਂਜੀ।
ਤਾਂ ਇਹ ਅੱਜ ਜਸ਼ਨ ਬਾਬਾ ਦੇ ਹੱਕ ਵਿੱਚ ਯੁੱਧ ਕਾਤਲਾਂ ਵਿਰੁੱਧ ਛੇੜਿਆ ਹੈ ਇੱਥੋਂ ਦੇ ਲੋਕਾਂ ਨੇ, ਜਥੇਬੰਦੀਆਂ ਨੇ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ। ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਗੱਲਬਾਤ ਕੀਤੀ। ਬੜਾ ਰੋਸ ਹੈ, ਗੁੱਸਾ ਹੈ ਮਨ ਦੇ ਵਿੱਚ ਕਿ ਸਾਡਾ ਇੱਕ ਨੌਜਵਾਨ ਵੀਰ ਇਸ ਸਿਆਸਤ ਦੀ ਭੇਟ ਚੜ੍ਹ ਗਿਆ। ਉਹਨਾਂ ਨੇ ਕਈ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ ਫੌਜਾ ਸਿੰਘ ਸਰਾਰੀ ਦੇ ਉੱਤੇ। ਫੌਜਾ ਸਿੰਘ ਸਰਾਰੀ ਨੂੰ ਕਾਤਲ ਕਿਹਾ ਹੈ। ਉਹ ਕਹਿੰਦੇ ਜ਼ਿੰਮੇਵਾਰ ਹੈ ਫੌਜਾ ਸਿੰਘ ਸਰਾਰੀ ਇਸ ਕਤਲ ਲਈ। ਭਗਵੰਤ ਸਿੰਘ ਮਾਨ ਨੂੰ ਤੁਰੰਤ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਤੇ ਤਿੰਨ ਸੌ ਦੋ ਦਾ ਪਰਚਾ ਦੇਣਾ ਚਾਹੀਦਾ। ਤਾਂ ਇਹ ਪੱਖ ਸੁਣਾਇਆ ਆਮ ਆਦਮੀ ਪਾਰਟੀ ਦੇ ਖੁਦ ਦੇ ਹੀ ਵਰਕਰਾਂ ਦਾ, ਜਿਨ੍ਹਾਂ ਨੇ ਵੱਡੇ ਇਲਜ਼ਾਮ ਫੌਜਾ ਸਿੰਘ ਸਰਾਰੀ ਤੇ ਲਾਏ ਹੈ, ਵੱਡਾ ਇਕੱਠ ਕੀਤਾ ਤੇ ਇੱਕ ਯੁੱਧ ਕਾਤਲਾਂ ਵਿਰੁੱਧ ਇੱਥੇ ਜਿਹੜਾ ਉਹ ਲੱਖੋ ਕੇ ਬਹਿਰਾਮ ਥਾਣੇ ਅੱਗੇ ਛੇੜਿਆ ਗਿਆ।